ਆਧਾਰ ਕਾਰਡ ਵਾਲੀਆਂ ਬੀਬੀਆਂ ਦੀਆਂ ਲਾਈਨਾਂ ਵੱਖਰੇ ਲੱਗਦੀਆਂ ਨੇ ਤੇ ਜੋ ਪੈਸੇ ਦਿੰਦੇ ਨੇ ਉਹ ਛੱਤ ਤੇ ਚੜ੍ਹ ਕੇ। ਬਲਾਚੌਰ ਦੇ ਕੋਲ ਇਹ ਤਸਵੀਰਾਂ ਸਾਹਮਣੇ ਆਉਂਦੀਆਂ। ਜੇ ਆਧਾਰ ਕਾਰਡ ਵਾਲੀਆਂ ਬੀਬੀਆਂ ਤਾਂ ਉਹ ਵੀ ਬੱਸਾਂ ਨਾਲ ਲਮਕਦੀਆਂ ਤੇ ਡਿੱਗਦੀਆਂ ਨਜ਼ਰ ਆਉਂਦੀਆਂ ਨੇ, ਤਾਂ ਜੇ ਕੋਈ ਪੈਸੇ ਖਰਚ ਕੇ ਬੱਸ ਤੇ ਸਫ਼ਰ ਕਰਦਾ ਤਾਂ ਉਹ ਛੱਤ ਤੇ ਚੜ੍ਹਿਆ ਤੇ ਲਮਕਦਾ ਨਜ਼ਰ ਆਉਂਦਾ। ਆਹ ਤਸਵੀਰਾਂ ਤੁਸੀਂ ਵੇਖੋ, ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਕਿਵੇਂ ਜਾ ਰਹੀ ਆ ਔਰ ਬੱਸ ਵਾਲੇ ਦੀ ਕੀ ਗਲਤੀ ਆ। ਹੁਣ ਸਵਾਰੀਆਂ ਹੀ ਨਾ ਟਲਣ, ਸਵਾਰੀਆਂ ਹੀ ਛੱਤਾਂ ਤੇ ਚੜ੍ਹ ਜਾਣ ਤਾਂ ਪ੍ਰਾਈਵੇਟ ਬੱਸਾਂ, ਜਿਵੇਂ ਕਿ 15 ਅਗਸਤ ਦਾ ਦਿਹਾੜਾ ਸੀ ਔਰ 15 ਅਗਸਤ ਦੇ ਦਿਹਾੜੇ ਦੇ ਉੱਤੇ ਖੁਸ਼ੀ ਵੇਖੋ ਕਿਵੇਂ ਮਨਾਈ ਜਾ ਰਹੀ ਆ ਛੱਤ ਤੇ ਚੜ੍ਹ ਕੇ। ਔਰ ਜੇ ਕੋਈ ਬਿਜਲੀ ਦੀਆਂ ਤਾਰਾਂ, ਕਿਉਂਕਿ ਬਿਜਲੀ ਦੀਆਂ ਤਾਰਾਂ ਅਕਸਰ ਹੀ ਰੋਡ ਕ੍ਰਾਸ ਕਰਦੀਆਂ ਨੇ, ਜੇ ਕੋਈ ਤਾਰ ਨੀਵੀਂ ਹੋ ਜਾਂਦੀ, ਜੇ ਕੋਈ ਤਾਰ ਟੁੱਟ ਕੇ ਆ ਜਾਂਦੀ ਤਾਂ ਕਿੰਨਾ ਵੱਡਾ ਨੁਕਸਾਨ ਹੋਣਾ ਸੀ। ਕਈ ਹਾਦਸੇ ਪਹਿਲਾਂ ਵੀ ਸਾਹਮਣੇ ਆਏ ਨੇ। ਤਾਂ ਹੁਣ ਦੱਸ ਦਈਏ ਕਿ ਜਦੋਂ ਬਲਾਚੌਰ ਦੇ ਕੋਲ ਇਹ ਬੱਸ ਪ੍ਰਾਈਵੇਟ ਕੰਪਨੀ ਦੀ ਪਹੁੰਚਦੀ ਆ ਤਾਂ ਫਿਰ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਔਰ ਉਸ ਵੇਲੇ ਸਾਡਾ ਦਿਮਾਗ ਜਿਹੜਾ ਉਹ ਹਿੱਲ ਜਾਂਦਾ ਕਿ ਜੇ ਇਹਨਾਂ ਦੇ ਨਾਲ ਕੋਈ ਭਾਣਾ ਵਾਪਰ ਜਾਂਦਾ। ਇਹ ਤਾਂ 15 ਅਗਸਤ ਦੀ ਖੁਸ਼ੀ ਮਨਾ ਕੇ ਦੂਰ ਤੋਂ, ਕੋਈ ਕਿਤੇ ਦਾ, ਕੋਈ ਕਿਤੇ ਦਾ ਰਹਿਣ ਵਾਲਾ, ਜੋ ਆਪਣੇ ਸਾਧਨ ਵੀ ਲੈ ਕੇ ਦੂਰ ਦੁਰੇਡੇ ਨਹੀਂ ਜਾ ਸਕਦਾ, ਉਹ ਬੱਸਾਂ ਦੇ ਉੱਤੇ ਜਦੋਂ ਜਾਂਦਾ, ਪੈਸੇ ਵੀ ਦਿੰਦਾ, ਟਿਕਟ ਵੀ ਪੂਰੀ। ਇਹ ਨਹੀਂ ਕਿ ਤੁਸੀਂ ਛੱਤ ਤੇ ਚੜ੍ਹੇ ਹੋ ਤੇ ਫਿਰ ਟਿਕਟ ਘੱਟ ਹੋ ਜਾਏ, ਤੁਸੀਂ ਖੜ੍ਹੇ ਹੋ ਤੇ ਟਿਕਟ ਘੱਟ ਹੋ ਜਾਏ। ਟਿਕਟ ਵੀ ਪੂਰੀ, ਬੱਸ ਵਾਲੇ ਦੀ ਟਿਕਟ ਵੀ ਪੂਰੀ ਹੁੰਦੀ ਆ। ਔਰ ਜੇ ਤੁਸੀਂ ਛੱਤ ਤੇ ਚੜ੍ਹਨਾ ਤੇ ਚੜ੍ਹੋ, ਜੇ ਲਮਕਣਾ ਤੇ ਲਮਕੋ, ਤੇ ਜੇ ਤੁਸੀਂ ਥੱਲੇ ਲੇਟਣਾ ਤੇ ਲੇਟ ਜਾਓ। ਬਸ ਇੱਕੋ ਹੀ ਗੱਲ ਆ ਕਿ ਸਾਨੂੰ ਪੈਸੇ ਪੂਰੇ ਚਾਹੀਦੇ ਆ। ਹੁਣ ਇਹ ਪ੍ਰਾਈਵੇਟ ਬੱਸ ਦੀਆਂ ਤਸਵੀਰਾਂ ਨੇ, ਤੁਸੀਂ ਕਿਵੇਂ ਵੇਖਦੇ ਹੋ? ਤਾਂ ਜਦੋਂ ਤੁਸੀਂ ਜਲੰਧਰ ਤੋਂ ਚੰਡੀਗੜ੍ਹ ਨੂੰ ਆਉਂਦੇ ਹੋ ਜਾਂ ਚੰਡੀਗੜ੍ਹ ਤੋਂ ਜਲੰਧਰ ਨੂੰ ਜਾਂਦੇ ਹੋ ਤਾਂ ਬਲਾਚੌਰ ਦੇ ਕੋਲ ਦੀਆਂ ਇਹ ਤਸਵੀਰਾਂ ਨੇ। ਔਰ ਕਈ ਹਾਦਸੇ ਪਹਿਲਾਂ ਵੀ ਵਾਪਰ ਚੁੱਕੇ ਨੇ, ਤਾਂ ਕਈ ਹਾਦਸੇ ਜਿਹੜੇ ਆ ਉਹ ਫਿਰ ਲਗਾਤਾਰ ਤਿਆਰ ਰਹਿੰਦੇ ਨੇ। ਤਾਂ ਹੁਣ ਇਸ ਹਾਦਸੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਵਧੀਆ ਤਰੀਕਾ ਹੈ ਜਾਂ ਕਿਵੇਂ ਹੈ? ਕਿਉਂਕਿ ਨੁਕਸਾਨ ਕਿਸੇ ਵੀ ਪਰਿਵਾਰ ਦੇ ਜੀਅ ਦਾ ਹੋ ਸਕਦਾ ਹੈ, ਕਿਉਂਕਿ ਦੂਰ ਦੁਰੇਡੇ ਤੋਂ ਆਏ ਬਹੁਤ ਸਾਰੇ ਲੋਕ ਕੰਮਕਾਰ ਨੂੰ, ਜਿਵੇਂ ਤਿੰਨ ਛੁੱਟੀਆਂ, ਜਿਵੇਂ ਜਲੰਧਰ ਲੁਧਿਆਣੇ ਵਿੱਚ ਕੰਮ ਕਰਨ ਵਾਲੇ ਲੋਕ ਤਿੰਨ ਛੁੱਟੀਆਂ ਦੇ ਹੋਣ ਕਰਕੇ 15 ਅਗਸਤ ਤੋਂ ਅਗਲੇ 2 ਦਿਨ ਦੇ ਵਿੱਚ ਆਪਣੇ ਘਰ ਦੇ ਵਿੱਚ ਪਹੁੰਚਣਾ ਚਾਹੁੰਦੇ ਸੀ। ਕਈ ਪ੍ਰਾਈਵੇਟ ਹੋਣਗੇ, ਕਈ ਸਰਕਾਰੀ ਹੋਣਗੇ। ਨੁਕਸਾਨ ਬਹੁਤ ਵੱਡਾ ਹੋ ਸਕਦਾ ਸੀ। ਬੱਸ ਵਾਲਿਆਂ ਨੂੰ ਇਹ ਸੋਚਣਾ ਚਾਹੀਦਾ ਸੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਬਾਰੇ ਕਮੈਂਟ ਠੀਕ ਠਾਕ ਕਰੋ, ਵਧੀਆ ਕਰੋ ਔਰ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।